ਦੱਖਣ ਭਾਰਤ ਦੀ ਪਵਿੱਤਰ ਧਰਤੀ ਨਾਂਦੇੜ ਦੇ ਉੱਤੇ, ਜਿੱਥੇ ਸਿੱਖਾਂ ਦਾ ਚੌਥਾ ਤਖਤ ਸ੍ਰੀ ਹਜੂਰ ਸਾਹਿਬ ਸੁਸ਼ੋਭਿਤ ਹੈ ਅਤੇ ਗੋਦਾਵਰੀ ਨਦੀ ਦੇ ਸ਼ਾਂਤ ਵਗਦੇ ਪਾਣੀਆਂ ਨੇ ਇੱਕ ਅਜਿਹੀ ਘਟਨਾ ਨੂੰ ਆਪਣੀ ਲਹਿਰਾਂ ਵਿੱਚ ਸਮੋ ਲਿਆ, ਜਿਸ ਦੀ ਦਹਿਸ਼ਤ ਆਉਣ ਵਾਲੀ ਪੀੜ੍ਹੀਆਂ ਤੱਕ ਮਹਿਸੂਸ ਕੀਤੀ ਜਾਣੀ ਸੀ। ਇਹ ਕਥਾ ਹੈ ਕਰਮਾਂ ਦੇ ਫਲ ਅਤੇ ਪੁਨਰ ਜਨਮ ਦੇ ਅਟੱਲ ਸੱਚ ਦੀ, ਜਿਸ ਵਿੱਚ ਇੱਕ ਮਨੁੱਖ ਦਾ ਡਰ ਅਤੇ ਬੇਜ਼ੁਬਾਨ ਜੀਵ ਦਾ ਬਦਲਾ ਆਪਸ ਦੇ ਵਿੱਚ ਉਲਝ ਗਏ। ਸਾਧ ਸੰਗਤ ਜੀ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ ਵਿੱਚ ਨਿਹੰਗ ਸਿੰਘਾਂ ਦੇ ਵੱਲੋਂ ਬੱਕਰੇ ਦੀ ਬਲੀ ਦਿੱਤੀ ਜਾਂਦੀ ਹੈ ਤੇ ਇਹ ਜੋ ਬੱਕਰੇ ਦੀ ਬਲੀ ਹੈ, ਇਹ ਕਈ ਸਾਲਾਂ ਤੋਂ ਹੀ ਉੱਥੇ ਦਿੱਤੀ ਜਾ ਰਹੀ ਹੈ, ਜੁਗਾ ਜੁਗੰਤਰਾਂ ਤੋਂ ਹੀ। ਜਦੋਂ ਤੋਂ ਸੱਚਖੰਡ ਸ੍ਰੀ ਹਜੂਰ ਸਾਹਿਬ ਦੀ ਸਥਾਪਨਾ ਹੋਈ ਹੈ ਤੇ ਉਸ ਤੋਂ ਬਾਅਦ ਬੱਕਰਿਆਂ ਦੀ ਬਲੀ ਉੱਥੇ ਅੱਜ ਤੱਕ ਪ੍ਰਚਲਿਤ ਹੈ। ਪਰ ਬੱਕਰੇ ਦੀ ਬਲੀ ਦਿੰਦੇ ਸਮੇਂ ਜਦੋਂ ਬੱਕਰਾ ਖੁਦ ਬੰਦੇ ਦੀ ਆਵਾਜ਼ ਦੇ ਵਿੱਚ ਬੋਲਣ ਲੱਗ ਜਾਵੇ ਤੇ ਉਸ ਨੂੰ ਤੁਸੀਂ ਚਮਤਕਾਰ ਕਹੋਗੇ ਜਾਂ ਫਿਰ ਕੀ ਕਹੋਗੇ? ਤਖਤ ਸ੍ਰੀ ਹਜੂਰ ਸਾਹਿਬ ਤੋਂ ਕੁਝ ਹੀ ਦੂਰੀ ਤੇ ਗੋਦਾਵਰੀ ਦੇ ਕੰਢੇ ਇੱਕ ਛੋਟੀ ਜਿਹੀ ਬਸਤੀ ਸੀ। ਉੱਥੇ ਰਵੀ ਨਾਮ ਦਾ ਇੱਕ ਹਿੰਦੂ ਨੌਜਵਾਨ ਰਹਿੰਦਾ ਸੀ ਤੇ ਉਸ ਦਾ ਘਰ ਨਿਹੰਗ ਸਿੰਘਾਂ ਦੀ ਇੱਕ ਛਾਉਣੀ ਦੇ ਬਿਲਕੁਲ ਨੇੜੇ ਸੀ। ਰਵੀ ਅਕਸਰ ਹੀ ਸਵੇਰੇ ਸ਼ਾਮ ਤਖਤ ਸਾਹਿਬ ਮੱਥਾ ਟੇਕਣ ਦੇ ਲਈ ਆਉਂਦਾ ਅਤੇ ਨਾਲ ਹੀ ਛਾਉਣੀ ਦੇ ਵਿੱਚ ਸਮਾਂ ਬਿਤਾਉਂਦਾ। ਨਿਹੰਗ ਸਿੰਘ ਆਪਣੇ ਬਾਣੇ ਅਤੇ ਦਲੇਰੀ ਅਤੇ ਮਸਤ ਸੁਭਾਅ ਦੇ ਲਈ ਪ੍ਰਸਿੱਧ ਸਨ ਅਤੇ ਰਵੀ ਉਹਨਾਂ ਦੇ ਇਸ ਰੰਗ ਢੰਗ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਸੀ। ਰਵੀ ਦਾ ਸੁਭਾਅ ਬੇਹੱਦ ਨਰਮ ਅਤੇ ਸ਼ਾਂਤ ਸੀ। ਉਸ ਦੇ ਦਿਲ ਵਿੱਚ ਜੀਵ ਹੱਤਿਆ ਦੇ ਪ੍ਰਤੀ ਡਰ ਸੀ। ਨਿਹੰਗ ਸਿੰਘ ਉਸ ਨੂੰ ਅਕਸਰ ਹੀ ਪਿਆਰ ਅਤੇ ਹਾਸੇ ਵਿੱਚ ਕਹਿੰਦੇ ਸਨ ਕਿ ਉਸ ਨੂੰ ਸੂਰਮਿਆਂ ਦਾ ਭੋਜ, ਯਾਨੀ ਕਿ ਝਟਕਿਆਂ ਦਾ ਮਾਸ ਖਾਣਾ ਚਾਹੀਦਾ ਹੈ। ਰਵੀ ਉਹਨਾਂ ਦੇ ਕੋਲ ਬਣਿਆ ਹੋਇਆ ਝਟਕਾ ਪ੍ਰਸ਼ਾਦ ਅਕਸਰ ਹੀ ਛਕ ਲੈਂਦਾ ਸੀ, ਪਰ ਝਟਕੇ ਦੀ ਕਿਰਿਆ ਉਸਨੇ ਕਦੇ ਨਹੀਂ ਕੀਤੀ ਸੀ। ਉਸ ਦੇ ਹੱਥ ਕਦੇ ਖੂਨ ਨਾਲ ਨਹੀਂ ਰੰਗੇ ਸਨ ਅਤੇ ਉਹ ਤਲਵਾਰ ਫੜਨ ਤੋਂ ਵੀ ਝਿਜਕਦਾ ਸੀ। ਸਾਲ ਲੰਘਦੇ ਗਏ, ਰਵੀ ਦੀ ਨਿਹੰਗ ਸਿੰਘਾਂ ਦੇ ਨਾਲ ਯਾਰੀ ਹੋਰ ਵੀ ਗੂੜ੍ਹੀ ਹੁੰਦੀ ਗਈ, ਪਰ ਉਸ ਦਾ ਅੰਦਰਲਾ ਡਰ ਉਸ ਨੂੰ ਇਸ ਕਿਰਿਆ ਤੋਂ ਦੂਰ ਰੱਖਦਾ ਰਿਹਾ। ਰਵੀ ਨੂੰ ਨਿਹੰਗ ਸਿੰਘਾਂ ਨੇ ਕਿਹਾ ਕਿ ਰਵੀ, ਹੁਣ ਤੂੰ ਸਾਡੇ ਨਾਲ ਰੋਜ਼ ਆਉਣਾ ਤਾਂ ਹੈ, ਕਿਉਂ ਨਾ ਤੂੰ ਹੁਣ ਅੰਮ੍ਰਿਤ ਛਕ ਕੇ ਸਿੰਘ ਸਜ ਜਾਵੇਂ ਅਤੇ ਰਵੀ ਕੁਮਾਰ ਤੋਂ ਤੂੰ ਰਵੀ ਸਿੰਘ ਬਣ ਜਾਵੇਂ। ਉਸ ਤੋਂ ਬਾਅਦ ਰਵੀ ਨੇ ਅੰਮ੍ਰਿਤ ਛਕ ਲਿਆ ਅਤੇ ਅੰਮ੍ਰਿਤ ਛਕ ਕੇ ਸਿੰਘ ਸਜ ਗਿਆ।
ਇੱਕ ਦਿਨ ਦੁਸਹਿਰੇ ਦੇ ਨੇੜੇ ਛਾਉਣੀ ਦੇ ਵਿੱਚ ਖਾਸ ਰੌਣਕ ਸੀ। ਰਵਾਇਤ ਅਨੁਸਾਰ ਉਸ ਦਿਨ ਝਟਕੇ ਦੀ ਤਿਆਰੀ ਕੀਤੀ ਜਾ ਰਹੀ ਸੀ। ਨਿਹੰਗ ਸਿੰਘਾਂ ਨੇ ਇੱਕ ਤਕੜੇ ਬੱਕਰੇ ਨੂੰ ਲਿਆਂਦਾ, ਜਿਸ ਦੇ ਮੱਥੇ 'ਤੇ ਤਿਲਕ ਲਗਾ ਕੇ ਉਸ ਦੀ ਪੂਜਾ ਕੀਤੀ ਗਈ। ਮਾਹੌਲ ਖੁਸ਼ੀ ਵਾਲਾ ਸੀ, ਪਰ ਅਚਾਨਕ ਸਿੰਘਾਂ ਨੇ ਰਵੀ ਨੂੰ ਘੇਰ ਲਿਆ। ਇੱਕ ਬਜ਼ੁਰਗ ਸਿੰਘ ਨੇ ਕਿਹਾ ਕਿ ਅੱਜ ਰਵੀ ਦੀ ਯਾਰੀ ਦਾ ਇਮਤਿਹਾਨ ਹੋਵੇਗਾ। ਉਸ ਨੂੰ ਕਿਹਾ ਗਿਆ ਕਿ ਉਹ ਆਪਣੇ ਹੱਥੀਂ ਝਟਕਾ ਕਰੇ ਅਤੇ ਸਾਬਤ ਕਰੇ ਕਿ ਉਹ ਸੱਚੇ ਮਿੱਤਰਾਂ ਦੇ ਕਾਬਲ ਹੈ ਤੇ ਉਹ ਗੁਰੂ ਦਾ ਸੱਚਾ ਸਿੰਘ ਹੈ। ਜਦੋਂ ਰਵੀ ਨੇ ਡਰ ਕੇ ਇਨਕਾਰ ਕਰ ਦਿੱਤਾ, ਤਾਂ ਉਸ ਨੂੰ ਸਾਫ਼ ਕਹਿ ਦਿੱਤਾ ਗਿਆ ਕਿ ਜੇਕਰ ਤੂੰ ਅੱਜ ਇਹ ਕੰਮ ਨਹੀਂ ਕਰੇਂਗਾ, ਤਾਂ ਅੱਜ ਤੋਂ ਉਹਨਾਂ ਦੀ ਦੋਸਤੀ ਜੋ ਹੈ ਉਹ ਖਤਮ ਹੋ ਜਾਵੇਗੀ। ਯਾਰੀ ਟੁੱਟਣ ਦੇ ਡਰੋਂ ਅਤੇ ਮੌਕੇ ਦੇ ਦਬਾਅ ਹੇਠ ਰਵੀ ਦਾ ਨਰਮ ਸੁਭਾਅ ਟੁੱਟ ਗਿਆ। ਕੰਬਦੇ ਅਤੇ ਪਸੀਨੇ ਨਾਲ ਭਿੱਜੇ ਹੱਥਾਂ ਨਾਲ ਉਸਨੇ ਤਲਵਾਰ ਫੜੀ। ਉਸਨੇ ਅੱਖਾਂ ਬੰਦ ਕੀਤੀਆਂ ਅਤੇ ਪੂਰੀ ਤਾਕਤ ਦੇ ਨਾਲ ਤਲਵਾਰ ਚਲਾ ਦਿੱਤੀ। ਝਟਕਾ ਸਹੀ ਹੋਇਆ ਅਤੇ ਬੱਕਰੇ ਦਾ ਸਿਰ ਇੱਕ ਹੀ ਵਾਰ ਵਿੱਚ ਧੜ ਨਾਲੋਂ ਵੱਖ ਹੋ ਕੇ ਜ਼ਮੀਨ 'ਤੇ ਜਾ ਡਿੱਗਿਆ। ਜਿਵੇਂ ਹੀ ਸਿਰ ਜ਼ਮੀਨ ਨੂੰ ਛੋਹਿਆ, ਛਾਉਣੀ ਵਿੱਚ ਇੱਕ ਤਿੱਖੀ ਅਤੇ ਦੁਹਾਈ ਭਰੀ ਚੀਕ ਗੂੰਜੀ। ਇਹ ਚੀਕ ਇੱਕ ਅਲੌਕਿਕ ਸੀ ਕਿ ਸੁਣਨ ਵਾਲਿਆਂ ਦਾ ਲਹੂ ਜੰਮ ਗਿਆ। ਇਹ ਜਾਨਵਰ ਦੀ ਆਵਾਜ਼ ਨਹੀਂ ਸੀ, ਸਗੋਂ ਕਿਸੇ ਗੁੱਸੇ ਭਰੇ ਮਨੁੱਖ ਦੀ ਕਰਾਹਟ ਸੀ। ਕੱਟਿਆ ਹੋਇਆ ਸਿਰ ਕੁਝ ਪਲਾਂ ਲਈ ਉਛਲਿਆ ਅਤੇ ਉਸ ਵਿੱਚੋਂ ਇੱਕ ਗੂੰਜਵੀਂ ਆਵਾਜ਼ ਆਈ, ਜਿਸ ਵਿੱਚ ਰਵੀ ਨੂੰ ਬਦਲਾ ਲੈਣ ਦੀ ਚੇਤਾਵਨੀ ਅਤੇ 20 ਸਾਲ ਬਾਅਦ ਪੁਨਰ ਜਨਮ ਦੀ ਤਰੀਕ ਵੀ ਦੱਸ ਦਿੱਤੀ ਗਈ। ਰਵੀ ਦਾ ਸਾਰਾ ਸਰੀਰ ਬੇਕਾਬੂ ਹੋ ਕੇ ਕੰਬਣ ਲੱਗ ਗਿਆ। ਉਸ ਦੇ ਅੰਦਰ ਡਰ ਅਤੇ ਪਛਤਾਵੇ ਦੀ ਇੱਕ ਭਿਆਨਕ ਲਹਿਰ ਦੌੜ ਗਈ। ਉਹ ਭੱਜ ਕੇ ਉੱਥੋਂ ਨਿਕਲ ਗਿਆ। ਘਰੇ ਆ ਕੇ ਉਹ ਬਿਮਾਰ ਪੈ ਗਿਆ। ਉਸ ਦੇ ਪੂਰੇ ਸਰੀਰ ਵਿੱਚ ਅਜੀਬ ਜਿਹੀ ਕੰਬਣੀ ਸ਼ੁਰੂ ਹੋ ਗਈ, ਜੋ ਹਫ਼ਤਿਆਂ ਤੱਕ ਨਹੀਂ ਰੁਕੀ। ਉਸ ਦੀ ਮਾਂ ਉਸ ਨੂੰ ਦੇਖ ਕੇ ਬਹੁਤ ਦੁਖੀ ਸੀ ਅਤੇ ਹਮੇਸ਼ਾ ਕਹਿੰਦੀ ਰਹਿੰਦੀ ਕਿ ਉਸ ਨੇ ਇੱਕ ਬਹੁਤ ਵੱਡਾ ਪਾਪ ਕੀਤਾ ਹੈ, ਜਿਸ ਦੀ ਸਜ਼ਾ ਉਸ ਨੂੰ ਭੁਗਤਣੀ ਪਵੇਗੀ। ਰਵੀ ਦੀ ਜ਼ਿੰਦਗੀ ਨਰਕ ਬਣ ਗਈ ਸੀ। ਰਾਤ ਨੂੰ ਉਹ ਸੁੱਤਾ ਪਿਆ ਵੀ ਹਰ ਦੂਜੇ ਪਹਿਰ ਉੱਠ ਕੇ ਬੈਠ ਜਾਂਦਾ, ਕਿਉਂਕਿ ਉਸ ਨੂੰ ਉਹੀ ਬੱਕਰਾ ਸੁਪਨੇ ਵਿੱਚ ਦਿਖਦਾ। ਹੌਲੀ-ਹੌਲੀ ਇਹ ਡਰ ਇੰਨਾ ਵੱਧ ਗਿਆ ਕਿ ਉਸ ਨੂੰ ਹੁਣ ਦਿਨ ਦੇ ਸਮੇਂ ਦੀਵਾਰਾਂ ਦੇ ਉੱਪਰ, ਪਾਣੀ ਵਿੱਚ, ਖਾਲੀ ਥਾਵਾਂ ਉੱਤੇ ਉਸ ਬੱਕਰੇ ਦਾ ਪਰਛਾਵਾਂ ਦਿਖਾਈ ਦੇਣ ਲੱਗ ਪਿਆ। ਇਹ ਇੱਕ ਮਨੋਵਿਗਿਆਨਿਕ ਸਦਮਾ ਸੀ, ਜਿਸ ਨੇ ਹੌਲੀ-ਹੌਲੀ ਉਸ ਨੂੰ ਹਕੀਕਤ ਦਾ ਰੂਪ ਲੈ ਲਿਆ। ਰਵੀ ਨੇ ਗੁਰੂ ਘਰ ਮੱਥਾ ਟੇਕਣਾ ਵੀ ਘੱਟ ਕਰ ਦਿੱਤਾ, ਕਿਉਂਕਿ ਉਸ ਨੂੰ ਮਹਿਸੂਸ ਹੁੰਦਾ ਸੀ ਕਿ ਹਰ ਪਵਿੱਤਰ ਸਥਾਨ 'ਤੇ ਵੀ ਉਸ ਦੇ ਕਰਮਾਂ ਦਾ ਭਾਰ ਉਸ ਦਾ ਪਿੱਛਾ ਕਰ ਰਿਹਾ ਹੈ। ਉਸ ਬੱਕਰੇ ਦੀ ਆਵਾਜ਼ ਅਤੇ ਉਸ ਦੇ ਪੁਨਰ ਜਨਮ ਦੀ ਤਰੀਕ ਉਸ ਦੇ ਕੰਨਾਂ ਵਿੱਚ ਹਮੇਸ਼ਾ ਗੂੰਜਦੀ ਰਹਿੰਦੀ ਸੀ। ਆਪਣੇ ਡਰ ਤੋਂ ਮੁਕਤੀ ਪਾਉਣ ਦੇ ਲਈ ਰਵੀ ਨੇ ਗੋਦਾਵਰੀ ਨਦੀ ਦੇ ਕੰਢੇ, ਜਿੱਥੇ ਅਕਸਰ ਸਾਧੂ ਸੰਤ ਅਤੇ ਰਿਸ਼ੀ ਵਾਸ ਕਰਦੇ ਸਨ, ਉੱਥੇ ਇੱਕ ਪ੍ਰਸਿੱਧ ਰਿਸ਼ੀ ਕੋਲ ਜਾਣ ਦਾ ਫੈਸਲਾ ਕੀਤਾ।
ਰਿਸ਼ੀ ਨੇ ਰਵੀ ਦੀ ਕਹਾਣੀ ਬਿਨਾਂ ਸੁਣੇ ਹੀ ਸਭ ਕੁਝ ਸਮਝ ਲਿਆ। ਉਸ ਨੇ ਰਵੀ ਨੂੰ ਦੱਸਿਆ ਕਿ ਇਹ ਸਭ ਕਰਮਾਂ ਦਾ ਚੱਕਰ ਹੈ, ਜਿਸ ਵਿੱਚ ਇੱਕ ਜੀਵ ਦਾ ਬਦਲਾ ਅਧੂਰਾ ਰਹਿ ਗਿਆ। ਜਿਸ ਬੱਕਰੇ ਨੂੰ ਤੂੰ ਮਾਰਿਆ ਗਿਆ ਸੀ, ਹੁਣ ਬਦਲਾ ਲੈਣ ਵਾਲੀ ਆਤਮਾ ਬਣ ਚੁੱਕਿਆ ਹੈ ਤੇ ਪੁਨਰ ਜਨਮ ਦੇ ਰਾਹੀਂ ਵਾਪਸ ਆਵੇਗਾ। ਰਿਸ਼ੀ ਨੇ ਫਿਰ ਰਵੀ ਨੂੰ ਇੱਕ ਹੈਰਾਨ ਕਰਨ ਵਾਲਾ ਹੱਲ ਦੱਸਿਆ। ਉਸ ਨੇ ਕਿਹਾ ਕਿ ਰਵੀ ਦਾ ਵਿਆਹ ਹੋਵੇਗਾ, ਪਰ ਜਦੋਂ ਉਸ ਦੇ ਘਰ ਪਹਿਲਾ ਪੁੱਤਰ ਪੈਦਾ ਹੋਵੇਗਾ ਤਾਂ ਉਸ ਨੂੰ ਘਰ ਵਿੱਚ ਨਹੀਂ ਰੱਖਣਾ। ਰਿਸ਼ੀ ਦਾ ਸਪਸ਼ਟ ਹੁਕਮ ਸੀ ਕਿ ਬੱਚੇ ਨੂੰ ਜੰਮਦਿਆਂ ਹੀ ਲਿਜਾ ਕੇ ਕਿਸੇ ਜੰਗਲ ਵਿੱਚ ਦਫਨ ਕਰ ਦਿੱਤਾ ਜਾਵੇ। ਰਿਸ਼ੀ ਨੇ ਕਿਹਾ ਕਿ ਅਜਿਹਾ ਕਰਨ ਨਾਲ ਉਹ ਬਦਲਾ ਲੈਣ ਵਾਲੀ ਆਤਮਾ ਦੀ ਕੜੀ ਟੁੱਟੇਗੀ, ਨਹੀਂ ਤਾਂ ਰਵੀ ਦੀ ਜ਼ਿੰਦਗੀ ਤਬਾਹ ਹੋ ਜਾਵੇਗੀ। ਰਵੀ ਇਸ ਗੱਲ ਤੋਂ ਬਹੁਤ ਹੈਰਾਨ ਹੋਇਆ। ਉਸ ਨੇ ਸੋਚਿਆ ਕਿ ਉਹ ਅਜੇ ਵਿਆਹ ਵੀ ਨਹੀਂ ਹੋਇਆ, ਅੱਗੋਂ ਪੁੱਤਰ ਨੂੰ ਦਫਨ ਕਰਨ ਦਾ ਹੁਕਮ ਵੀ ਮਿਲ ਗਿਆ। ਪਰ ਬੱਕਰੇ ਦੇ ਡਰ ਨੇ ਉਸ ਨੂੰ ਇਸ ਗੱਲ ਨੂੰ ਯਾਦ ਰੱਖਣ ਦੇ ਲਈ ਮਜਬੂਰ ਕੀਤਾ। ਸਮਾਂ ਲੰਘਿਆ, ਰਵੀ ਦਾ ਵਿਆਹ ਹੋਇਆ। ਉਹ ਆਪਣੀ ਨਵੀਂ ਜ਼ਿੰਦਗੀ ਵਿੱਚ ਇੰਨਾ ਖੁਸ਼ ਹੋਇਆ ਕਿ ਉਸ ਦੇ ਮਨ ਵਿੱਚੋਂ ਉਹ ਡਰਾਉਣੀ ਘਟਨਾ, ਬੱਕਰੇ ਦੀ ਚੀਕ ਅਤੇ ਰਿਸ਼ੀ ਦਾ ਹੁਕਮ ਜੋ ਹੈ, ਉਹ ਹੌਲੀ-ਹੌਲੀ ਅਲੋਪ ਹੋ ਗਿਆ। ਉਸ ਨੂੰ ਲੱਗਿਆ ਕਿ ਸ਼ਾਇਦ ਉਹ ਸਿਰਫ ਇੱਕ ਭੈੜਾ ਸੁਪਨਾ ਸੀ। ਕੁਝ ਸਾਲਾਂ ਬਾਅਦ ਰਵੀ ਦੀ ਪਤਨੀ ਨੇ ਇੱਕ ਸੁੰਦਰ ਪੁੱਤਰ ਨੂੰ ਜਨਮ ਦਿੱਤਾ। ਜਿਵੇਂ ਹੀ ਉਸਨੇ ਆਪਣੇ ਪਹਿਲੇ ਪੁੱਤਰ ਨੂੰ ਗੋਦ ਵਿੱਚ ਲਿਆ, ਉਹ ਅਚਾਨਕ 20 ਸਾਲ ਪਹਿਲਾਂ ਉਹ ਪੁਨਰ ਜਨਮ ਦੀ ਤਰੀਕ ਅਤੇ ਰਿਸ਼ੀ ਦਾ ਹੁਕਮ ਯਾਦ ਆ ਗਿਆ। ਰਵੀ ਨੇ ਕੰਬਦੇ ਮਨ ਨਾਲ ਆਪਣੀ ਪਤਨੀ ਨੂੰ ਸਾਰੀ ਕਹਾਣੀ ਸੁਣਾਈ ਅਤੇ ਬੇਨਤੀ ਕੀਤੀ ਕਿ ਉਹ ਰਿਸ਼ੀ ਦੀ ਗੱਲ ਮੰਨ ਲੈਣ। ਪਰ ਉਸ ਦੀ ਪਤਨੀ, ਜੋ ਪੜ੍ਹੀ ਲਿਖੀ ਅਤੇ ਆਧੁਨਿਕ ਵਿਚਾਰਾਂ ਵਾਲੀ ਸੀ, ਉਸਨੇ ਇਸ ਨੂੰ ਵਹਿਮ ਭਰਮ ਕਹਿ ਕੇ ਖਾਰਜ ਕਰ ਦਿੱਤਾ। ਉਸਨੇ ਕਿਹਾ ਕਿ ਇੱਕ ਮਾਸੂਮ ਬੱਚੇ ਨੂੰ ਸਿਰਫ ਪੁਰਾਣੇ ਡਰ ਕਾਰਨ ਕੁਰਬਾਨ ਨਹੀਂ ਕੀਤਾ ਜਾ ਸਕਦਾ। ਰਵੀ ਆਪਣੀ ਪਤਨੀ ਦੇ ਪਿਆਰ ਅੱਗੇ ਹਾਰ ਗਿਆ ਅਤੇ ਰਿਸ਼ੀ ਦੇ ਵਚਨ ਨੂੰ ਤੋੜ ਦਿੱਤਾ। ਉਹਨਾਂ ਨੇ ਪੁੱਤਰ ਨੂੰ ਘਰ ਵਿੱਚ ਰੱਖਿਆ ਤੇ ਉਸ ਦਾ ਨਾਮ ਵੀਰ ਸਿੰਘ ਰੱਖਿਆ। ਜਿਵੇਂ ਹੀ ਵੀਰ ਵੱਡਾ ਹੋਇਆ, ਉਸ ਦੀਆਂ ਹਰਕਤਾਂ ਬਦਲੇ ਦੀ ਆਤਮਾ ਵਾਂਗ ਹੋਣ ਲੱਗੀਆਂ। ਬਚਪਨ ਤੋਂ ਹੀ ਜਿੱਦੀ, ਗੁੱਸੇ ਵਾਲਾ ਤੇ ਮਾਪਿਆਂ ਦੀ ਅਵਗਿਆ ਕਰਨ ਵਾਲਾ ਬਣ ਗਿਆ। ਉਹ ਰਵੀ ਦੀ ਕਿਸੇ ਗੱਲ ਨੂੰ ਨਹੀਂ ਮੰਨਦਾ ਸੀ। ਜਦੋਂ ਵੀਰ ਜਵਾਨ ਹੋਇਆ ਤਾਂ ਉਹ ਨਸ਼ਿਆਂ ਅਤੇ ਮਾੜੀ ਸੰਗਤ ਵਿੱਚ ਪੈ ਗਿਆ। ਉਹ ਘਰ ਵਿੱਚ ਰੋਜ਼ਾਨਾ ਕਲੇਸ਼ ਅਤੇ ਕੁੱਟਮਾਰ ਕਰਦਾ, ਉਹ ਬਦਲੇ ਦੀ ਭਾਵਨਾ ਨਾਲ ਭਰਿਆ ਹੋਇਆ ਪ੍ਰਤੀਤ ਹੁੰਦਾ ਸੀ, ਜਿਸ ਦਾ ਮੁੱਖ ਨਿਸ਼ਾਨਾ ਸਿਰਫ ਰਵੀ ਸੀ। ਰਵੀ ਦੀ ਪਤਨੀ ਇਸ ਲਗਾਤਾਰ ਤਣਾਅ ਨੂੰ ਸਹਾਰ ਨਾ ਸਕੀ ਤੇ ਜਲਦੀ ਹੀ ਬਿਮਾਰੀ ਕਾਰਨ ਚੱਲ ਵਸੀ। ਰਵੀ ਹੁਣ ਬਿਲਕੁਲ ਇਕੱਲਾ ਰਹਿ ਗਿਆ, ਆਪਣੇ ਉਸ ਪੁੱਤਰ ਨਾਲ ਜੋ ਉਸ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਦੁਸ਼ਮਣ ਬਣ ਚੁੱਕਿਆ ਸੀ। ਵੀਰ ਹੁਣ ਸਾਰਾ ਦਿਨ ਘਰੋਂ ਬਾਹਰ ਰਹਿੰਦਾ ਅਤੇ ਸਿਰਫ ਪੈਸੇ ਅਤੇ ਲੜਾਈ ਨਾਲ ਹੀ ਅੰਦਰ ਆਉਂਦਾ। ਇੱਕ ਭਿਆਨਕ ਸ਼ਾਮ ਵੀਰ ਪੈਸਿਆਂ ਨੂੰ ਲੈ ਕੇ ਰਵੀ ਨਾਲ ਬਹਿਸ ਕਰਨ ਲੱਗਿਆ। ਰਵੀ ਨੇ ਮਨ੍ਹਾ ਕੀਤਾ ਤਾਂ ਗੱਲ ਵੱਧ ਗਈ। ਵੀਰ ਨੇ ਆਪਣੇ ਪਿਤਾ ਨੂੰ ਬੁਰੀ ਤਰ੍ਹਾਂ ਅਪਸ਼ਬਦ ਬੋਲੇ। ਬੇਵਸੀ ਅਤੇ ਗੁੱਸੇ ਵਿੱਚ ਆ ਕੇ ਰਵੀ ਨੇ ਆਪਣੇ ਪੁੱਤਰ ਨੂੰ ਹੀ ਧੱਕਾ ਦਿੱਤਾ। ਵੀਰ ਡਿੱਗ ਪਿਆ ਤੇ ਅਗਲੇ ਹੀ ਪਲ ਉਸ ਦੀਆਂ ਅੱਖਾਂ ਵਿੱਚ ਉਸ ਦੇ ਬੱਕਰੇ ਵਰਗਾ ਗੁੱਸਾ ਸੀ। ਵੀਰ ਉੱਠਿਆ ਤੇ ਪੂਰੀ ਤਾਕਤ ਨਾਲ ਰਵੀ ਨੂੰ ਵਾਪਸ ਧੱਕਾ ਦਿੱਤਾ। ਰਵੀ ਆਪਣਾ ਸੰਤੁਲਨ ਗੁਆ ਬੈਠਾ ਤੇ ਉਸ ਦਾ ਸਿਰ ਪਿੱਛੇ ਦੀਵਾਰ ਨਾਲ ਜ਼ੋਰ ਦੀ ਟਕਰਾ ਗਿਆ। ਉਹ ਖੂਨ ਨਾਲ ਲੱਥਪੱਥ ਹੋ ਕੇ ਜ਼ਮੀਨ 'ਤੇ ਡਿੱਗ ਪਿਆ। ਵੀਰ ਆਪਣੇ ਕੀਤੇ ਤੋਂ ਡਰ ਕੇ ਘਰੋਂ ਭੱਜ ਗਿਆ। ਆਂਢੀ ਗੁਆਂਢੀ ਰਵੀ ਨੂੰ ਚੁੱਕ ਕੇ ਹਸਪਤਾਲ ਲੈ ਗਏ। ਹਸਪਤਾਲ ਦੇ ਗੇਟ 'ਤੇ ਜਦ ਅੰਦਰ ਦਾਖਲ ਹੋਏ ਤਾਂ ਰਵੀ ਨੇ ਬਾਹਰ ਇੱਕ ਬਿਰਧ ਸ਼ਖਸੀਅਤ ਨੂੰ ਖੜ੍ਹੇ ਦੇਖਿਆ। ਉਹ ਕੋਈ ਹੋਰ ਨਹੀਂ ਸੀ, ਉਹੀ ਰਿਸ਼ੀ ਸੀ ਜਿਸ ਨੇ 20 ਸਾਲ ਪਹਿਲਾਂ ਚੇਤਾਵਨੀ ਦਿੱਤੀ ਸੀ। ਰਿਸ਼ੀ ਨੇ ਨਾ ਕੋਈ ਦਇਆ ਦਿਖਾਈ ਤੇ ਨਾ ਕੋਈ ਗੁੱਸਾ। ਉਸ ਨੇ ਇੱਕ ਸ਼ਾਂਤ ਤੇ ਅਟਲ ਆਵਾਜ਼ ਵਿੱਚ ਰਵੀ ਵੱਲ ਦੇਖਿਆ ਅਤੇ ਰਿਸ਼ੀ ਨੇ ਬਿਲਕੁਲ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਤੁਸੀਂ ਮੇਰਾ ਵਚਨ ਨਹੀਂ ਮੰਨਿਆ। ਜਿਸ ਨੂੰ ਤੁਸੀਂ ਮਾਰਿਆ ਸੀ, ਉਹ ਬੱਕਰਾ ਬਦਲਾ ਲੈਣ ਦੇ ਲਈ ਤੇਰਾ ਆਪਣਾ ਪੁੱਤਰ ਬਣ ਕੇ ਆਇਆ ਹੈ। ਹਰ ਜੀਵ ਆਪਣੇ ਕਰਮਾਂ ਦਾ ਫਲ ਲੈਣ ਦੇਣ ਦੇ ਲਈ ਕਿਸੇ ਨਾ ਕਿਸੇ ਰੂਪ ਵਿੱਚ ਵਾਪਸ ਜ਼ਰੂਰ ਆਉਂਦਾ ਹੈ। ਰਵੀ ਨੇ ਸਿਰਫ ਆਪਣੀਆਂ ਅੱਖਾਂ ਬੰਦ ਕਰ ਲਈਆਂ। ਬੱਕਰੇ ਦੀ ਉਹ ਭਿਆਨਕ ਦੁਹਾਈ ਕਿ ਉਸਦੇ ਪੁੱਤਰ ਨੂੰ ਧੱਕੇ ਦੇ ਰੂਪ ਵਿੱਚ ਪੂਰੀ ਹੋ ਚੁੱਕੀ ਸੀ। ਕਰਮਾਂ ਦੇ ਚੱਕਰ ਨੇ ਆਪਣਾ ਪੂਰਾ ਚੱਕਰ ਕੱਟ ਲਿਆ ਸੀ। ਨਾਂਦੇੜ ਦੇ ਕਿਨਾਰੇ ਵਾਪਰੀ ਇਹ ਅਲੌਕਿਕ ਘਟਨਾ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਇੱਕ ਸਬਕ ਬਣ ਗਈ ਕਿ ਕਿਸੇ ਵੀ ਜੀਵ ਦੇ ਨਾਲ ਕੀਤਾ ਗਿਆ ਗਲਤ ਸਲੂਕ ਕਦੇ ਵੀ ਵਿਅਰਥ ਨਹੀਂ ਜਾਂਦਾ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।